ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜਿਸ ਤਰ੍ਹਾਂ 4 ਦਿਨਾਂ ਤੋਂ ਆਪਾਂ ਬਾਜਾਂ ਵਾਲੇ ਪਾਤਸ਼ਾਹ ਦੇ ਚਮਕੌਰ ਦੇ ਸਾਕੇ ਤੋਂ ਅੱਗੇ ਸਾਕਾ ਸਰਹਿੰਦ ਦਾ ਪ੍ਰਕਰਨ ਪ੍ਰਾਰੰਭ ਕੀਤਾ ਹੋਇਆ ਹੈ। ਕੱਲ੍ਹ ਦੇ ਦੀਵਾਨ 'ਚ ਸਾਹਿਬਜ਼ਾਦਿਆਂ ਦੀ ਹਾਜ਼ਰੀ 'ਚ ਸੂਬੇ ਦੇ ਦਰਬਾਰ 'ਚ ਉਸ ਨਿਮਕ ਹਰਾਮੀ ਪੰਡਤ ਗੰਗਾ ਰਾਮ ਨੇ ਕਿਹਾ, ਹਜ਼ੂਰ ਮੈਂ ਆਪਣਾ ਫਰਜ਼ ਪੂਰਾ ਕੀਤਾ, ਮੈਂ ਮੁਗਲ ਸਰਕਾਰ ਦਾ ਖੈਰ ਖੁਆਹ ਹਾਂ। ਮੇਰੇ ਨਾਲ ਸਰਕਾਰ ਵੱਲੋਂ ਭਰੋਸਾ ਦਵਾਇਆ ਗਿਆ ਸੀ ਜਾਨੀ ਮਾਨੀ ਖਾਂ ਰਾਹੀਂ ਕਿ ਤੈਨੂੰ ਬੜਾ ਇਨਾਮ ਦਵਾਇਆ ਜਾਵੇਗਾ, ਇਸ ਲਈ ਮੈਂ ਇਨਾਮ ਦਾ ਪਾਤਰ ਹਾਂ, ਹੱਕਦਾਰ ਹਾਂ, ਮੇਰਾ ਇਨਾਮ ਮੈਨੂੰ ਦਿੱਤਾ ਜਾਵੇ। ਤੇ ਨਾਲ ਜਿੱਥੇ ਇਨਾਮ ਮੰਗਿਆ ਸੀ ਤੇ ਨਾਲ ਹੁਸ਼ਿਆਰਾ ਕੀਤਾ ਸੀ ਸੂਬੇ ਨੂੰ ਕਿ ਸੌਦਾ ਤੈਨੂੰ ਬੜਾ ਮਹਿੰਗਾ ਪਵੇਗਾ, ਜੇ ਸਾਹਿਬਜ਼ਾਦਿਆਂ ਨੂੰ ਛੱਡਤਾ ਇਹ ਵੱਡੇ ਹੋ ਕੇ ਮੁਗਲ ਰਾਜ ਦੇ ਖਿਲਾਫ ਟਕਰਾਉਂਦੇ ਰਹਿਣਗੇ, ਇਹਨਾਂ ਨੇ ਮੁਗਲ ਰਾਜ ਦੀ ਜੜ ਪੱਟ ਕੇ ਸਾਹ ਦਮ ਲੈਣਾ। ਕਿਹਾ ਸੀ ਨਿਤ ਵੈਰੀ ਤੇ ਗਾਹਕ ਨਹੀਂ ਮਿਲਦੇ, ਜਿਹੜਾ ਮੌਕਾ ਉੱਕ ਜੇ ਝੁਰੂ ਸਾਰੇ ਕੱਢਣੇ ਪੈਣਗੇ ਕਿੱਲ, ਜੇ ਚਾਰ ਪੁੱਤ ਪੰਜਵਾਂ ਗੁਰੂ। ਰੰਗ ਲੱਗ ਜੂ ਸੀਸ ਜੇ ਲਾਹ ਤੇ ਰਤ ਪੀ ਬੁਝਾ ਲੋ ਪਿਆਸ ਨੂੰ, ਪੁੱਤ ਗੁਰੂ ਦੇ ਹਜ਼ੂਰ ਫੜਾ ਤੇ। ਚਾਹੀਦਾ ਇਨਾਮ ਦਾਸ ਨੂੰ, ਬੱਚੇ ਸੱਪਾਂ ਦੇ ਮਿੱਤਰ ਨਹੀਂ ਬਣਦੇ, ਦੁੱਧ ਪੀ ਡੰਗਣ ਮੁਗਲੋ ਵੱਡੇ ਹੋ ਕੇ ਸ਼ੀਂਹ ਗੱਜਣ ਵਿੱਚ ਰਣ ਦੇ ਹੋਣੇ, ਛੋਟੇ ਛੋਟੇ ਚੁਗਲੋ ਦੂਰੋਂ ਲਿਆਣ ਕੇ ਤੁਸਾਂ ਦੇ ਵਸ ਪਾਤੇ, ਸੁੱਕੇ ਜਾਣ ਦੇਣੇ ਕਾਸ ਨੂੰ, ਪੁੱਤ ਗੁਰੂ ਦੇ ਹਜ਼ੂਰ ਫੜਾਤੇ, ਚਾਹੀਦਾ ਇਨਾਮ ਦਾਸ ਨੂੰ। ਪਿਆਰੋ, ਇਹ ਗੱਲਾਂ ਸੁਣ ਕੇ ਸਾਹਿਬਜ਼ਾਦਿਆਂ ਦਾ ਉੱਤਰ ਹੈ ਕਿ ਨਿਮਕ ਹਰਾਮੀ ਪੰਡਤਾ, ਤੂੰ ਚੰਗੀ ਗੱਲ ਨਹੀਂ ਕੀਤੀ, ਜਿਸ ਭਾਂਡੇ 'ਚ ਖਾਧਾ ਉਸੇ 'ਚ ਛੇਕ ਕੀਤੇ ਐ, ਜਿਸ ਬਿਰਛ ਦੇ ਛਾਵੇਂ ਬੈਠਾ ਉਸ ਦੇ ਡਾਹਣੇ ਕੱਟਣ ਲੱਗਿਆ, ਨਿਮਕ ਹਰਾਮੀ ਹੋ ਗਿਆ। ਆਓ ਪਿਆਰੋ, ਤਵੱਜੋ ਨਾਲ ਤੱਕਣਾ, ਪਿਛਲੀਆਂ ਉਦਾਹਰਨਾਂ ਦੇ ਕੇ ਦੱਸਦੇ, ਤੇਰੇ ਵੱਸ ਦੀ ਗੱਲ ਨਹੀਂ। ਮੁੱਢ ਤੋਂ ਹੀ ਤੁਹਾਡੇ ਖੂਨ 'ਚ ਗਦਾਰੀ ਕਰਨੀ ਮਿਕਸ ਹੋਈ ਹੋਈ ਆ, ਤੁਹਾਡੇ ਵੱਡ ਵਡੇਰਿਆਂ ਨੇ ਕਿਹੜਾ ਭਲੀਆਂ ਕੀਤੀਆਂ। ਮੈਂ ਨਾ ਕਹਾਂ, ਕਵਿਤਾ ਦੱਸੂਗੀ, ਤਵੱਜੋ ਨਾਲ ਸਰਵਣ ਕਰੋ। ਸਾਡਾ ਪ੍ਰਕਰਨ ਅੱਜ ਦਾ ਕੱਲ੍ਹ ਵਾਲੀ ਲੜੀ ਤੋਂ ਇਸ ਤਰ੍ਹਾਂ ਸ਼ੁਰੂ ਹੁੰਦਾ ਹੈ।
ਦੇਸ ਦਰਸੀਸਾਂ ਆਖਦੇ ਪੰਡਤ ਹੋਣ ਖੁਆਰ, ਕਰੀ ਗੁਲਾਮੀ ਸ਼ੂਦਰਾਂ ਟੁਕੜਿਓਂ ਫਿਰਨ ਲਾਚਾਰ।
ਉਹ ਹਾਂ ਜੀ ਆਖਦੇ ਬੁਲਾਰੇ ਨਾ ਅਜੇ ਵੀ ਹਟਦੇ, ਆਏ ਜੜ੍ਹਾਂ ਸਾਡੀਆਂ ਧੁਰਾਂ ਤੋਂ ਪੱਟਦੇ।
ਉਹ ਬੜਾ ਵਿਪ ਭਿਰਗੂ ਲਾਉਂਦੇ ਜਿਸ ਨੂੰ, ਲੱਤ ਮਾਰ ਡੇਗਤਾ ਜੀਵੀਂ ਤੇ ਬਿਸ਼ ਨੂੰ।
ਹਾਂ ਬਈ ਕਰਤੂਤ ਵਿਸ਼ਵਾ ਮਿੱਤਰ ਕੂੜੇ ਦੀ, ਹਰੀ ਚੰਦ ਨੌਕਰੀ ਕਮਾਵੇ ਚੂੜੇ ਦੀ।
ਉਹਦਾ ਸੱਚੀਆਂ ਸੁਣਾਵਾਂ ਮੈਂ ਨਾ ਝੂਠ ਆਖਦਾ, ਪਾਂਡਵਾਂ ਦਾ ਮੰਦਰ ਤਾਂ ਲੱਖ ਦਾ।
ਉਹ ਹਾਂ ਬਈ ਤੁਸੀਂ ਰਾਜੀ ਰਹਿੰਦੇ ਆਦ ਤੋਂ ਪਸਾਦ ਮੈਂ, ਕਰੇ ਦਰਬਾਸ਼ਾ ਨੇ ਨਿਸਟ ਜਦ ਮੈਂ।
ਉਹ ਗਾਲਾਂ ਵੱਡੇ ਵਿੱਦਿਆ ਦੇ ਪ੍ਰੇਮੀ ਵਾਲਿਆਂ ਦੇ, ਕੰਨੀ ਛਿੱਕੇ ਢਾਲ ਤੇ ਸੁਣਨ ਵਾਲਿਆਂ ਦੇ।
ਉਹ ਹਾਂ ਬਈ ਸੁੱਕੀ ਛਿੱਲ ਲਾਉਂਦੇ ਬਾਣੇ ਕੌਮ ਇਸ ਦੀ, ਇਹਨਾਂ ਨੇ ਬਹਾਤੀ ਬੇੜੀ ਸਾਡੇ ਦੇਸ ਦੀ।
ਉਹ ਬਾਕੀ ਕਿਉਂ ਨਾ ਕੌਮਾਂ ਜਾਗਦੀਆਂ ਸੁੱਤੀਆਂ, ਹਰ ਦਲ ਭੰਗੀ ਤੋਂ ਮਾਰਾਉਂਦੇ ਜੁੱਤੀਆਂ।
ਉਹ ਪਿਆਰੋ ਜਿਹੜੀ ਗਊ ਜੋੜੀ ਵੱਛਿਆਂ ਦੀ ਜੰਮਦੀ, ਬਾਹਮਣਾਂ ਨੂੰ ਦੇਣ ਨਾ ਜੱਟਾਂ ਦੇ ਕੰਮ ਦੀ।
ਉਹ ਬਹਿ ਕੇ ਦੁੱਧ ਨਾਲ ਨਿਆਣੇ ਖਾਂਦੇ ਦਲੀਆ, ਨਾਲੇ ਇੱਕ ਸੂਏ ਦਾ ਬਣਾਉਂਦੇ ਹਰੀਆ।
ਹਾਂ ਬਈ ਮਾਘ ਵਿੱਚ ਸੁਣ ਜਿੰਨਾਂ ਦੀਆਂ ਮੱਝੀਆਂ, ਪਾਦੇ ਨੂੰ ਫੜਾਉਣ ਕੀ ਜਹਾਨ ਵੱਜੀਆਂ।
ਉਹ ਬਾਬਾ ਕਰੇ ਰੇੜ ਕੀ ਜੱਟਾਂ ਦੀ ਸੱਖਣੀ, ਪਾਦਾ ਪਾਈਆ ਰੋਟੀ ਤੇ ਤਰਾ ਦੇ ਮੱਖਣੀ।
ਹਾਂ ਬਈ ਸੂਬੇ ਜੀ ਦੀ ਰਾਖਣ ਮਹੀਨੇ ਸਾਉਣ ਦੇ, ਜ਼ਿਮੀਦਾਰ ਬੂਹੇ ਜਾ ਬੰਨਣ ਰੌਣ ਦੇ।
ਉਹ ਘਿਓ ਦੀ ਚਾਰੇ ਉਹਦੀਆਂ ਹਰਜ ਜੱਟ ਦਾ, ਬਾਹਮਣ ਵਛੇਰੀ ਦਾ ਹਜ਼ਾਰ ਵੱਟ ਦਾ।
ਉਹ ਹਾਂ ਬਈ ਕਮਲੋ ਪਰਾਵੋ ਬਾਹਮਣਾਂ ਦੀ ਚਾਲ ਜੀ, ਕਾਸਾ ਦੇ ਨਾ ਦੰਦ ਤਸ਼ਮਈ ਦੇ ਨਾਲ ਜੀ।
ਉਹਦਾ ਖੀਰਾ ਚੌਲ ਰੱਜ ਕੇ ਸਰਾਦੀ ਖਾਦੇ ਜੀ, ਸਾਲ ਭਰ ਡੋਲ ਦੇ ਕਦੇ ਨਾ ਪਾਵੇ ਜੀ।
ਉਹ ਹਾਂ ਬਈ ਨਾਲੇ ਜਿਹੜਾ ਨਾਵਾਂ ਦਛਣ ਦਾ ਡੁੱਕਦੇ, ਉਹ ਪੈਸੇ ਬਾਕੀ ਨਾ ਕੰਮਾਂ ਨੂੰ ਮੁੱਕਦੇ।
ਉਹ ਸਾਰ ਸਤੀ ਨਾਰ ਮੂਰਖਾਂ ਤੇ ਚਾਰ ਕੇ, ਦਾਣਿਆਂ ਦੀ ਮਗਰੀ ਲੈ ਜਾਂਦੇ ਝਾੜ ਕੇ।
ਪਿਆਰੋ, ਤਵੱਜੋ ਨਾਲ ਤੱਕਣਾ, ਸੂਬਾ ਕਹਿਰਮਾ ਹੋ ਕੇ ਦੁਬਾਰੇ ਸਾਹਿਬਜ਼ਾਦਿਆਂ ਨਾਲ ਉੱਤਰ ਪ੍ਰਸ਼ਨ ਕਰਦਾ ਹੈ, ਕਿਹੋ ਜਿਹਾ ਦਰਬਾਰ ਸੀ, ਇੱਕ ਦੂਸਰੇ ਤੋਂ ਅੱਗੇ ਹੋ ਕੇ ਕਿਸ ਤਰ੍ਹਾਂ ਮੁਨਸੀ ਮੁਸੱਦੀ ਸਾਹਿਬਜ਼ਾਦਿਆਂ ਨੂੰ ਭੱਜ ਭੱਜ ਕੇ ਤਾੜਦੇ ਹਨ ਤੇ ਫੋਕੀਆਂ ਦਬਕਾਂ ਦੇ ਕੇ ਉਹਨਾਂ ਨੂੰ ਇਸ ਤਰ੍ਹਾਂ ਜਰਕਾ ਰਹੇ ਹਨ।
ਹੋਇਆ ਸੂਬਾ ਕਰਵਾ ਹੋਵੇ ਚੁੱਪ ਨਦਾਨਾ, ਜਿਤਨੇ ਅਫਸਰ ਹੇਠਲੇ ਸਾਰੇ ਵੜ ਵੜ ਖਾਣਾ। ਹਾਂ ਦਾੜ੍ਹੀ ਮੌਲਵੀ ਦੀ ਬੱਗੀ ਵਾਸਮਾਂ ਤੇ ਮਹਿੰਦੀ ਲੱਗੀ, ਕਾਲਾ ਮੂੰਹ ਸਬਜ਼ ਝੱਗੀ ਜਿਉਂ ਲੰਗੂਰ ਬਣਕਾ, ਤਸਬੀ ਦਾ ਮਾਰੇ ਮਣਕੇ ਤੇ ਮਣਕਾ।
ਜੇਵਾ ਲੋਕਾਂ ਨੇ ਕਤਰ ਬਣ ਬੈਠਾ ਸੀ ਚਤਰ, ਬੋਲੇ ਲਾਤਰ ਲਾਤਰ ਜੀਵਾ ਲੁੱਚੇ ਕਾਜੀ ਦੀ, ਸੂਬੇ ਨੂੰ ਲਿਹਾਜ਼ ਮਾਰੇ ਗੰਗੂ ਪਾਜੀ ਦੀ।
ਸ਼ਿਵਾਜੀ ਦਾ ਪਾਪੀ ਤੇ ਜੇ ਉਹਨੂੰ ਕੀ ਨਾਲ ਹੇਜ ਲੱਗੇ ਕੁਰਸੀ ਤੇ ਮੇਜ਼, ਮੂੜਾ ਡਾਇਆ ਚੰਗਾ ਜਿਹਾ, ਤੇਰਾ ਬੈਠਾ ਬਾਹਮਣ ਟਟੀਰੀ ਟੰਗਾ ਜਿਹਾ।
ਸੌ ਸੌ ਕਰੇ ਲੋਕਾ ਟੋਕਾ, ਕੀਤਾ ਪੈਸਿਆਂ ਨੂੰ ਓਕਾ, ਪਾਵੇ ਡਰ ਦੇ ਦੀ ਮੋਕਾ ਸੁੱਚਾ ਨੰਦ ਸ਼ਾਹ ਜੀ ਦੀ, ਸੂਬੇ ਨੂੰ ਲਿਹਾਜ਼ ਮਾਰੇ ਗੰਗੂ ਪਾਜੀ ਦੀ।
ਊਬਾ ਸੁੱਕੀਆਂ ਸੀ ਚਾਪਾਂ ਰੱਜ ਪੀਤੀਆਂ ਸ਼ਰਾਬਾਂ, ਮਾਰ ਮੇਚ ਤੇ ਕਿਤਾਬਾਂ ਤੇ ਖੰਡਾ ਤੇ ਵਾਰ ਕੇ, ਮੂਸਾ ਜਾਇਆ ਏ ਤਨਾ ਤਰਾਟ ਕਰਕੇ।
ਬੂਥੀ ਡੇਵਟੀ ਦੀ ਸੁੱਜੀ, ਚਪੜਾਸੀ ਹੁੱਜੋ ਹੁੱਜੀ, ਗੱਲ ਕੰਨੂ ਗੋਵੀ ਗੁੱਜੀ ਕਰਦਾ ਨਾਰਾਜ਼ੀ ਦੀ, ਸੂਬੇ ਨੂੰ ਲਿਹਾਜ਼ ਮਾਰੇ ਗੰਗੂ ਪਾਜੀ ਦੀ।
ਤਾਰੇ ਸ਼ੇਸ਼ਾਂ ਨਾ ਫਾਰੇ ਗਥਿਆ ਲੂੰਬੜਾਂ ਨੂੰ ਸੇਬ, ਬੀਂਬੜ ਮੇਸਲ ਖਾਂ ਦੀ ਜੇਬ ਭੰਨ ਨਾਲ ਬੁੱਕੀ ਵੀ, ਬੈਠਾ ਪੀਵੇ ਗੋਰੜ ਗੋਰੜ ਹੁੱਕੀ ਵੀ।
ਕੂੜੇ ਨੈਵਾ ਸਾਬ ਕੱਬਾ, ਕੋਲੇ ਕਾਗਜ਼ਾਂ ਦਾ ਥੱਬਾ, ਚੱਲੀ ਜਾਵੰਦੀ ਨਾ ਤੱਬਾ ਮੁਨਸ਼ੀ ਬਾਲਾਜੀ ਦੀ, ਸੂਬੇ ਨੂੰ ਲਿਹਾਜ਼ ਮਾਰੇ ਗੰਗੂ ਪਾਜੀ ਦੀ।
ਖੜਾ ਚੌਕੀਦਾਰ ਪੌਂਕੇ ਦੇਖੇ ਥਾਣੇਦਾਰ, ਮੌਕੇ ਐਵੇਂ ਸ਼ਾਮੇ ਖੜਾ ਹੌਂਕੇ ਸਾਂ ਥਾਣੇਦਾਰ ਢਿੱਡਲ ਜਿਹਾ, ਅੱਖਾਂ ਵਿੱਚ ਬੈਠਾ ਸੀ ਕੰਪਿਊਟਰ ਗਿੱਦੜ ਜਿਹਾ।
ਤੈਨਾਂ ਚਿੱਬੇ ਨੇ ਮਸੱਦੀ ਦੇਣਾ ਮਾਰਨੇ ਦੀ ਤੱਦੀ, ਗੱਲ ਕਿਸੇ ਨਾ ਅੜਦੀ, ਹਾਰ ਆ ਗਈ ਬਾਜੀ ਦੀ, ਸੂਬੇ ਨੂੰ ਲਿਹਾਜ਼ ਮਾਰੇ ਗੰਗੂ ਪਾਜੀ ਦੀ।
ਹੋ ਗਿਆ ਮਾਲਕ ਨਾਰਾਜ਼, ਹੈ ਨਾ ਘਟੀ ਦਾ ਇਲਾਜ, ਡੋਲੇ ਗੁਰੂ ਕਾ ਜਹਾਜ਼, ਦਿਨ ਮਾੜੇ ਆਏ ਵੇ, ਹਰਨ ਫੜਨਾਂ ਨੂੰ ਕੜਕੇ ਲਾਏ ਵੇ।
ਬਾਬੂ ਕੋਟਲੇ ਦੇ ਖਾਨ ਹਾਦਾ ਨਾਰਾ ਮਾਰ,
ਬਾਲਕਾਂ ਨੂੰ ਮਾਰੇ ਕੀ ਕਸੂਰ ਜਵਾਕਾਂ ਦੇ।
ਹੋ ਜਾਣਦੇ ਹਕਾਰ ਬੇਕਸੂਰ ਦੂਰ ਨਾ, ਗੋਰਾ ਨਾਲ ਲੜ ਚਮਕੌਰ ਦੂਰ ਨਾ।
ਕਹਿੰਦੇ ਲਾਵੋ ਨਾਲ ਮੋਰਚਾ ਗੋਬਿੰਦਾ ਸਿੰਘ ਦੇ, ਅੱਗੇ ਲੱਗੇ ਮਗਰ ਰਸਾਲੇ ਕਿੰਗ ਦੇ।
ਉਹ ਮੂਰਖਾ ਬਾਜੀ ਨਾਲ ਸਮਝ ਉਲਟੀ, 10 12 ਤਿਉੜੀਆਂ ਮੱਥੇ ਚ ਕੋਲਟੀ।
ਹਾਂ ਬਈ ਤੁਹਾਨੂੰ ਨਫਾ ਮਿਲੇ ਕੀ ਮਾਲੇਰ ਕਾਫਰੋ, ਮੌਤ ਮੁੱਲ ਲੈਂਦੇ ਕਿਉਂ ਤਗਣੀਆਂ ਫਰੋ।
ਮੇਰੇ ਹੱਥ ਵਿੱਚ ਤਕਦੀਰ ਕਲਮ ਹੈ, ਭਾਵੇਂ ਸਾਰੇ ਦੇਸ਼ ਨੂੰ ਮਹਾਰਾਜਾ ਪਾਲਮ ਹੈ।
ਹਾਂ ਬਈ ਚੁੱਪ ਕਰ ਜਿੰਦ ਜੇ ਬਚਾਉਣੀ ਸ਼ੇਰ ਖਾਂ, ਕੱਢ ਦੂਰਾ ਕੇ ਮੂੰਹ ਤੇ ਹੱਥ ਫੇਰ ਖਾਂ।
ਉਹ ਸੂਬੇ ਦੇ ਗਲ 'ਚ ਕਿੱਲਾ ਠੋਕਿਆ ਦਿੱਲੀ ਦਾ, ਬਾਣੇ ਕਿਸੇ ਆਣੋ ਸ਼ੇਰ ਮੂਹਰੇ ਬਿੱਲੀ ਦਾ।
ਹਾਂ ਬਈ ਦੋਵੇਂ ਹੱਥ ਜੋੜ ਦੇ ਮੱਥੇ 'ਚ ਮਾਰ ਕੇ, ਤਾਰਾਂ ਵੀ ਪਠਾਣ ਬੈਠਾ ਜਾਂਦੇ ਹਾਰ ਕੇ।
ਉਹ ਰੱਜ।
ਵਾਲੀ ਕਾਸਾ ਦਾ ਚੜਾਤਾ ਹੋਣੀ ਨੇ,
ਕੱਚੇ ਕਪਾਹ ਦੇ ਫੁੱਟ ਚੁਗ ਲੈਣੇ ਚੋਣੀ ਨੇ।
ਸਤਿਕਾਰਯੋਗ ਸਤ ਸੰਗਿਓ, ਬਾਜਾਂ ਵਾਲੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਹੱਕ 'ਚ ਮਲੇਰਕੋਟਲੇ ਵਾਲੇ ਸ਼ੇਰ ਖਾਂ ਹੋਣਾਂ ਨੇ ਜੋ ਲਫ਼ਜ਼ ਕਹੇ, ਉਹ ਇਸਨੇ ਆਪ ਇਸ ਨਜ਼ਮ ਦੇ ਵਿੱਚੋਂ ਸਰਵਨ ਕਰੇ। ਸੂਬੇ ਨੂੰ ਲਾਹਨਤਾਂ ਪਾਈਆਂ, ਸੂਬਿਆ ਇਹ ਦੁੱਧ ਦੀਆਂ ਦੰਦੀਆਂ, ਰੱਬ ਦਾ ਸਰੂਪ, ਛੋਟੇ ਛੋਟੇ ਦੁਲਾਰੇ, ਇਹ ਬੇਗੁਨਾਹੇ ਹਨ, ਇਹ ਕੋਈ ਗੁਨਾਹ ਕਰਨ ਯੋਗ ਨਹੀਂ, ਇਸ ਲਈ ਇਹਨਾਂ ਨੂੰ ਮੌਤ ਦੀ ਸਜ਼ਾ ਦੇਣਾ ਇਸਲਾਮ ਦੇ ਖਿਲਾਫ ਹੈ, ਇਸਲਾਮ ਨੂੰ ਕਲੰਕਿਤ ਕਰਨਾ ਹੈ। ਜਦੋਂ ਸਾਹਿਬਜ਼ਾਦਿਆਂ ਦੀਆਂ ਹੱਕ ਦੀਆਂ ਗੱਲਾਂ ਕਹੀ,
ਠੀਕ ਕੱਲ ਨੂੰ ਕਰੀਏ ਫੈਸਲਾ, ਪਾਤੀ ਫੇਰ ਤਰੀਕ।
ਉਹ ਹਾਜੀ ਸ਼ੇਰ ਖਾਨ ਹੋਰਾਂ ਨੂੰ ਮਿਲਣ ਚੇਰਕਾਂ ਜੀ ਅੰਦਰ ਕਚਹਿਰੀ ਦੇ, ਲੋਹੇ ਦੀ ਮਦਾਨੀ ਸੇ ਬਣਾ ਕੇ ਰੇੜਕਾਂ ਬੱਚੇ ਥੇ ਆ ਗਏ ਵੈਰੀ ਦੇ।
ਉਹ ਬੋਲਦੇ ਪਠਾਨ ਮੂੰਹ ਬਾਤ ਥੋੜੀ ਨੂੰ ਸੀ ਦਲੀਲ ਢਾ ਦਿੱਤੀ, ਮੋੜ ਤਾਂ ਪਛਾੜੀ ਹਾਨਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਪਿਆਰੇ ਖਾਨ ਸੀ ਮਲੇਰ ਕੋਟਲਿਓ ਬਰਾਬਰ ਦੇ, ਕਿਸੇ ਨਾ ਮੰਨੀ ਉਹਨਾਂ ਦੀ, ਸੌ ਸੁਣ ਕੇ ਵਜੀਦ ਹੋਰੀ ਕਾਬਰ ਦੇ ਸੀ ਖੁੰਬ ਠੱਪੀ ਦੋਨਾਂ ਦੀ।
ਉਹ ਦੁੱਧ ਦੇ ਗਲਾਸ ਪਿਓ ਦੇ ਗੰਗੂ ਕੋੜੀ ਨੂੰ ਵਾਠਿਆਈ ਲਿਆ ਦਿੱਤੀ, ਮੋੜ ਤਾਂ ਪਛਾੜੀ ਹਾਨਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਹਮ ਥਾਪੀਆਂ ਮਿਲਣ ਬਿਪ ਦਗੇ ਬਾਜ ਨੂੰ ਫੜਾ ਤੇ ਸਿੱਖ ਕਹਿ ਤੂੰ, ਬਾਦਸ਼ਾਹ ਨੂੰ ਕਹਿ ਦੂੰ ਤੂੰ ਅੱਧੇ ਰਾਜ ਨੂੰ ਆਇਆ ਨਾਮ ਲੈ ਕੇ ਤੂੰ।
ਉਹ ਡੋਬਤਾ ਗੋਬਿੰਦ ਸਿਆਂ ਦੀ ਬੇੜੀ ਰੋੜੀ ਨੂੰ ਆਸ ਜੀ ਭਜਾ ਦਿੱਤੀ, ਮੋੜ ਤਾਂ ਪਛਾੜੀ ਹਾਨਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਹਾਂ ਹਾਂ ਜਹਾਂ ਮਿਲਾਉਣ ਵਾਲਿਆਂ ਦੀ ਪੁੱਗਣੀ ਜੋ ਖੁਸ਼ ਹੈ ਗੁਲਾਮੀ ਤੇ, ਕਰਤੀ ਦੀਵਾਨ ਦੀ ਜੰਗੀਰ ਦੁੱਗਣੀ ਜੋ ਇਸ ਨੇਕ ਨਾਮੀ ਤੇ।
ਉਹ ਰੱਬ ਸੱਚਾ ਪੱਟ ਦੇ ਸੁੱਚੇ ਦੀ ਮੋੜੀ ਨੂੰ ਸੀ ਪੁੱਠੀ ਸਲਾਹ ਦਿੱਤੀ, ਮੋੜ ਤਾਂ ਪਛਾੜੀ ਹਾਨਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਪਿਆਰੇ ਨੀਵੀਂ ਪਾ ਦੇ ਸੀ ਪਠਾਨ ਸੂਬੇ ਚਾਕੇ ਤੋਂ ਜੋ ਪੁੱਗੇ ਜੋਰਾਵਰ ਦੀ, ਕਹਿੰਦਾ ਕੰਨੋਂ ਫਾੜ ਕੱਢ ਦੂੰ ਇਲਾਕੇ ਤੋਂ ਜੋ ਸਿੰਘਾਂ ਦਾ ਦਰ ਦੀ।
ਉਹ ਵਸ ਚੱਲੇ ਪੁਰਾਣੀ ਵਕਾਲ ਗੋੜੀ ਨੂੰ ਇਹ ਕਮੀ ਸੁਣਾ ਦਿੱਤੀ, ਮੋੜ ਤਾਂ ਪਛਾੜੀ ਹਾਨਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਹਾਂ ਬਈ ਤਰ੍ਹਾਂ ਕਡਕਣਾ ਚੰਗਿਆੜੇ ਝਾੜ ਕੇ ਵਜੀਦ ਖਾਂ ਕਰੋਧੀ ਦੇ, ਇੱਕ ਰਾਤ ਹੋਰ ਖੇਡ ਲੈਣ ਲੜ ਕੇ ਵੇਕਮਾਂ ਦੀ ਗੋਦੀ ਦੇ।
ਉਹ ਰੱਜ ਵਾਲੀ ਗੱਲ ਕੱਢਾਂਗੇ ਮਰੋੜੀ ਨੂੰ ਸੀ ਕਲਮ ਵਾ ਦਿੱਤੀ, ਸੀ ਕਲਮ ਵਾ ਦਿੱਤੀ,
ਮੋੜ ਤਾਂ ਪਛਾੜੀ
ਹੰਸਾਂ ਦੀ ਜੋੜੀ ਨੂੰ ਤੇ ਤਰੀਕ ਪਾ ਦਿੱਤੀ।
ਹੰਸ ਸਰੋਤਿਓ, ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਨੂੰ ਇੱਕ ਰਾਤ ਵਾਸਤੇ ਹੋਰ ਦਾਦੀ ਮਾਂ ਕੋਲੇ ਭੇਜਤਾ, ਤਰੀਕ ਪਾਤੀ ਕੱਲ ਦੀ, 13 ਪੋਹ ਵਾਲੇ ਦਿਨ ਦੀ ਤਰੀਕ ਪਾ ਦਿੱਤੀ ਗਈ। ਸਾਹਿਬਜ਼ਾਦੇ ਸੁਬਾਹ ਦੇ ਆਏ ਭੁੱਖਣ ਭਾਣੇ, ਰਾਤ ਦੇ ਹੰਧੇਰੇ ਹੁੰਦਿਆਂ ਦਾਦੀ ਮਾਂ ਕੋਲੇ ਪਹੁੰਚ ਗਏ। ਇਸ ਪਾਸੇ ਤਾਂ ਤਰੀਕ ਪੈ ਗਈ। ਮਾਂ ਨੇ ਛਾਤੀ ਨਾਲ ਲਾਏ, ਮੱਥਾ ਚੁੰਮਿਆ, ਮਾਂ ਦੇ ਕਲੇਜੇ ਠੰਡ ਪੈ ਗਈ। ਸ਼ੁਕਰ ਮਨਾਇਆ ਈਸ਼ਵਰ ਦਾ, ਅਕਾਲ ਪੁਰਖ ਦਾ, ਲੱਖ ਲੱਖ ਵਾਰੀ ਕੋਟ ਕੋਟ ਵਾਰ ਸ਼ੁਕਰ ਹੈ ਅਕਾਲ ਪੁਰਖ, ਇੱਕ ਰਾਤ ਤਾਂ ਮੇਰੇ ਪੋਤੇ ਹੋਰ ਮੇਰੇ ਪਾਸ ਰਹਿਣਗੇ ਨਾ, ਕੱਲ ਦੇਖੀ ਜਾਵੇਗੀ ਜੋ ਹੋਵੇਗਾ। ਪਰ ਸਰੋਤੇ ਗੁਰਮੁਖ ਪਿਆਰਿਓ, ਮਾਤਾ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਇੰਨੇ ਚਿਰ ਨੂੰ ਸੁੱਚਾ ਨੰਦ ਜ਼ਾਲਮ ਨੂੰ, ਸੁੱਚਾ ਨੰਦ ਨਾ ਕਹੋ, ਝੂਠਾ ਨੰਦ ਨੂੰ ਸੂਬੇ ਨੇ ਆਪਣੇ ਪਾਸ ਬੁਲਾ ਕੇ ਲਾਹਨਤਾਂ ਪਾਈਆਂ। ਕਾਹਦਾ ਮੇਰਾ ਦੀਵਾਨ ਤੂੰ, ਕੀ ਤੇਰੀ ਚਤਰਾਈ, ਖੱਤਰੀ ਤੂੰ ਹਾਂ, ਤੁਹਾਡੇ ਵਿੱਚੋਂ ਸੋਢੀ ਬੰਸ ਹੈ। ਇਸ ਕਰਕੇ ਬਾਜਾਂ ਵਾਲੇ ਪਾਤਸ਼ਾਹ ਦੇ ਛੋਟੇ ਛੋਟੇ ਦੋ ਸਾਹਿਬਜ਼ਾਦੇ ਹੋਣ, ਤੇਰਾ ਫਰਜ਼ ਸੀ ਉਹਨਾਂ ਨੂੰ ਸਮਝਾ ਕੇ ਇਸਲਾਮ ਵਿੱਚ ਲਿਆਉਂਦਾ। ਇਸ ਕਰਕੇ ਜਦੋਂ ਸੂਬਾ ਸਰਹੰਦ ਨੇ ਸੁੱਚਾ ਨੰਦ ਦੀਵਾਨ ਨੂੰ ਲਾਹਨਤਾਂ ਪਾਈਆਂ, ਕਹਿੰਦਾ ਜੀ ਮੇਰੀ ਕੁਤਾਹੀ ਮਾਫ ਕਰੋ, ਅੱਜ ਮੈਂ ਰਾਤ ਨੂੰ ਸਾਰਾ ਪ੍ਰਬੰਧ ਕਰ ਲਵਾਂਗਾ। ਸਰੋਤਿਓ, ਜ਼ਾਲਮ ਸੁੱਚਾ ਨੰਦ ਇਹ ਮਗਰਲੀ ਰਾਤ ਖਾਣਾ ਖਾ ਕੇ ਪੀ ਕੇ ਸ਼ਰਾਬ ਜ਼ਾਲਮ ਠੰਡੇ ਬੁਰਜ ਦੇ ਬੂਹੇ ਅੱਗੇ ਆ ਖਲੋਤਾ। ਮਾਂ ਦਾ ਮੱਥਾ ਠਣਕਿਆ, ਨਾਲ ਕਰਮਚਾਰੀ ਹੈ। ਕਰਮਚਾਰੀਆਂ ਨੇ ਕਿਹਾ, ਮਾਤਾ ਜੀ ਬਾਲਾਂ ਨੂੰ ਭੇਜ ਦਿਓ। ਪੁੱਤ ਕਿੱਥੇ ਭੇਜ ਦਿਆਂ ਬਾਲਾਂ ਨੂੰ, ਇਹ ਤੜਕੇ ਦੇ ਗਏ ਤੁਹਾਡੇ ਕੋਲੋਂ ਆਏ ਐ, ਰਾਤ ਨੂੰ ਇਹਨਾਂ ਤੋਂ ਕੀ ਕਰਵਾਉਣਾ ਹੈ? ਸਰੋਤੇ ਸੱਜਣੋ, ਤੁਹਾਡਾ ਇਤਿਹਾਸ, ਬਾਜਾਂ ਵਾਲੇ ਪਾਤਸ਼ਾਹ ਦਾ ਇਤਿਹਾਸ ਕੈਸਾ ਇਤਿਹਾਸ ਹੈ। ਇਹਨਾਂ ਬੇਰਹਿਮ ਜ਼ਾਲਮਾਂ ਨੇ ਦਾਦੀ ਮਾਂ ਦੇ ਕੋਲੋਂ ਅਗਲੀ ਰਾਤ ਪੋਤਰਿਆਂ ਨੂੰ ਛੀਨ ਲਿਆ, ਵੱਖਰੇ ਕਮਰਿਆਂ 'ਚ ਲਿਜਾ ਕੇ ਬਾਬਾ ਜੋਰਾਵਰ ਸਿੰਘ ਨੂੰ ਇੱਕ ਕਮਰੇ 'ਚ ਬੰਦ ਕਰਤਾ ਅਤੇ ਬਾਬਾ ਫਤਿਹ ਸਿੰਘ ਨੂੰ ਇੱਕ ਕਮਰੇ 'ਚ ਬੰਦ ਕਰਤਾ ਬਹੁਤ ਦੂਰ ਦੂਰ ਤੇ। ਤੇ ਇਹ ਜ਼ਾਲਮ ਸੁੱਚਾ ਨੰਦ ਹੋਇਆ ਵਿਆ ਸ਼ਰਾਬੀ ਸਾਰੀ ਰਾਤ ਤਾਣਾ ਤਣਦਾ ਰਿਹਾ। ਕਿਤੇ ਜਾਂਦਾ ਬਾਬੇ ਫਤਿਹ ਸਿੰਘ ਕੋਲੇ, ਫਤਿਹ ਸਿਆਂ ਤੂੰ ਜ਼ਿੰਦਗੀ ਕਿਉਂ ਗਵਾਉਣਾ? ਜੋਰਾਵਰ ਸਿੰਘ ਨੇ ਕੇਸ ਕਤਲ ਕਰਾਤੇ, ਉਹਨੇ ਗਿਰਦੇ ਕਢਾ ਲਏ, ਉਹਨੇ ਕਛਹਿਰਾ ਲਾ ਕੇ ਗਰਾਰਾ ਪਾ ਲਿਆ, ਉਹਨੇ ਇਸਲਾਮ ਨੂੰ ਧਾਰਨ ਕਰ ਲਿਆ। ਇਸ ਪਾਸਿਓਂ ਜਾਂਦਾ ਜੋਰਾਵਰ ਸਿੰਘ ਕੋਲੇ, ਉਹ ਕਹਿੰਦਾ ਕਿ ਜੋਰਾਵਰ ਸਿੰਘ, ਤੂੰ ਜ਼ਿੰਦਗੀ ਕਿਉਂ ਗਵਾਉਣਾ ਹੈ? ਫਤਿਹ ਸਿੰਘ ਮੁਸਲਮਾਨ ਹੋ ਗਿਆ। ਪਿਆਰੋ, ਪਰ ਗੱਲ ਕੁਝ ਵੀ ਨਹੀਂ ਸੀ। ਆਓ ਤਵੱਜੋ ਨਾਲ ਤੱਕਣਾ। ਇਸ ਪਾਸੇ ਜ਼ਾਲਮ ਸੁੱਚਾ ਨੰਦ ਜੋ ਕਾਲੀ ਕਰਤੂਤ ਰਾਤ ਨੂੰ ਸਾਰੀ ਰਾਤ ਸੂਬੇ ਦਾ ਦਬਕਾਇਆ ਕਰਦਾ ਰਿਹਾ, ਤੇ ਅੱਗੋਂ ਬਾਜਾਂ ਵਾਲੇ ਪਾਤਸ਼ਾਹ ਜਿਨ੍ਹਾਂ ਦਾ ਇਤਿਹਾਸ ਕਹਿ ਰਹੇ ਹਾਂ, ਛੋਟੀਆਂ ਜਿੰਦਾਂ ਸਾਕੇ ਵੱਡੇ, ਉਹਨਾਂ ਨੇ ਦੋਨਾਂ ਭਰਾਵਾਂ ਨੇ ਲਾਹਣਤਾਂ ਪਾਈਆਂ। ਉਹ ਸੁੱਚਾ ਨੰਦ, ਤੂੰ ਆਪਣਾ ਇਮਾਨ ਲੋਭ ਚ ਆ ਕੇ, ਲਾਲਚ ਚ ਆ ਕੇ ਹਾਰੀ ਫਿਰਦਾ ਹੈ, ਉਹ ਸਾਡਾ ਵੀ ਇਮਾਨ ਗਵਾਉਣਾ ਚਾਹੁੰਦਾ ਹੈ, ਪਰ ਅਸੀਂ ਇਸ ਤਰ੍ਹਾਂ ਵਿਕਣ ਵਾਲੇ ਨਹੀਂ, ਅਸੀਂ ਬਾਜਾਂ ਵਾਲੇ ਪਾਤਸ਼ਾਹ ਦੇ ਲਾਲ ਹੈ। ਆਓ ਸਰੋਤਿਓ, ਤਵੱਜੋ ਨਾਲ ਤੱਕਣਾ। ਆਖਰ ਸੁੱਚਾ ਨੰਦ ਜ਼ਾਲਮ ਨੂੰ ਦੋਨੋਂ ਸ਼ਹਿਨਸ਼ਾਹ ਦੇ ਛੋਟੇ ਸਾਹਿਬਜ਼ਾਦੇ ਜੇ ਜੋਰਾਵਰ ਸਿੰਘ ਕੋਲੇ ਜਾਂਦਾ, ਉਹ ਕੀ ਕਹਿੰਦਾ? ਜੇ ਬਾਬਾ ਫਤਿਹ ਸਿੰਘ ਕੋਲੇ ਜਾਂਦਾ ਤਾਂ ਕੀ ਕਹਿੰਦੇ ਆ? ਆਓ ਇਸ ਕਵਿਤਾ ਦੇ ਵਿੱਚੋਂ ਉਹਨਾਂ ਦੇ ਉੱਤਰ ਪ੍ਰਸ਼ਨ ਆਪ ਸਰਵਣ ਕਰੋਗੇ।
ਸੁੱਚਾ ਨੰਦ ਦੀਵਾਨ ਦਾ ਅੱਗੇ ਸੁਣੋ ਬਿਆਨ, ਮੋਮਨ ਬਣੇ ਮਹਾਜਨੋ, ਸੁਣੋ ਬਾਤ ਕਰ ਕਾਨ।
ਓ ਹਾਂਜੀ, ਸੁਣੋ ਅੱਗੇ ਹਾਲ ਸੁੱਚਾ ਨੰਦ ਦੀਵਾਨ ਦਾ, ਜਿਹੜਾ ਵਾਲਾ ਮੁੱਛਾਂ ਦਾ ਵਜੀਦ ਖਾਨ ਦਾ।
ਉਹਨੇ ਕਹੇ ਵੇ ਵਜੀਦ ਦੇ ਵਟਾ ਦੀਨ ਸੀ, ਖੱਤਰੀ ਤੋਂ ਹੋ ਗਿਆ ਮੁਸਲਮਾਨ ਸੀ।
ਓ ਪਿਆਰਿਓ, ਇੰਨੀ ਦੀਨੀ ਤਾਂ ਵੀ ਉਸ ਦੀ ਸੀ ਪੁੱਗਦੀ, ਕੋਲੋਂ ਸਿਰ ਭਰੀ ਜੇ ਬਣਾ ਦੇ ਰੁੱਗਦੀ।
ਉਦੋਂ ਆਖਦਾ ਵਜੀਦ ਸਮਝਾ ਲਾ ਨਿੱਕਿਆਂ ਨੂੰ, ਨਹੀਂ ਮਰ ਜਾਣਾ ਦੋਵਾਂ ਕਦੋਂ ਟਿੱਕਿਆਂ ਨੂੰ।
ਓ ਪਿਆਰੋ, ਅੱਡੋ ਅੱਡੀ ਸੁੱਚੇ ਨੇ ਨਿਆਣੇ ਤਾੜ ਲਏ, ਆਪੇ ਮੰਨ ਜਾਣਗੇ ਬਿਆਨੋਂ ਪਾੜ ਲਏ।
ਉਹ ਤਾਰਾ ਕਹਿੰਦੇ ਮਾਰਨਾ ਵਡਿਆਈ ਸੱਖਣੀ, ਅਸੀਂ ਦੋਹਾਂ ਵੀਰਾਂ ਨੇ ਸਿੱਖੀ ਦੀ ਰੱਖਣੀ।
ਓ ਹਾਂ ਬਈ, ਸਾਡੇ ਕੰਮ ਤੁਸਾਂ ਦੇ ਵੀ ਆ ਤੇ ਰਾਜਨਾ, ਸਾਡੇ ਕੰਮ ਤੁਸਾਂ ਦੇ ਵੀ ਆ ਤੇ ਰਾਜਨਾ, ਪਿਤਾ ਦਸਮੇਸ਼ ਨੂੰ ਲਗਾਉਣੀ ਲਾਜ ਨਾ।
ਉਹ ਕੂੜਾ ਮਾਰੇ ਪੁਤਲਾ ਬਣਾ ਕੇ ਪਾਪ ਦਾ, ਏ ਤੂੰ ਬਣਾ ਕੇ ਪਾਪ ਦਾ, ਕੁੱਲ ਨੂੰ ਪਿਆਰਾ ਹੁੰਦਾ ਦੀਨ ਆਪ ਦਾ।
ਓ ਹਾਂ ਬਈ, ਤੂੰ ਤਾਂ ਡੁੱਬ ਚੱਲਿਆ ਧਰਮ ਹਾਰ ਕੇ, ਸਾਡਾ ਵੀ ਗਵਾਵੇਂ ਪੈਸੇ ਲੈਣੇ ਕਰਕੇ।
ਆਦੇ ਨਾਰੇ ਨਾ ਲਗਾ ਕੀ ਫਾਇਦਾ ਮੇਰੇ ਤੇਰੇ ਦਾ, ਸਾਫ਼ ਗੱਲ ਕਰ ਕਿਉਂ ਚਲਾਕੀ ਖੇਡਦਾ।
ਹਾਂ ਬਈ, ਕਰੇ ਉਸ ਤਾਤੀ ਉਸ ਤਾਤਾ ਭਾਰੀਆਂ, ਕਰੀ ਚੱਲ ਹੱਥ ਫੇਰੀਆਂ ਮਦਾਰੀਆਂ।
ਉਹ ਤੂੰ ਪੱਤਾ ਲੱਕ ਪਾਪ ਤੇ ਧਰਮ ਨਸ ਗਿਆ, ਤੈਨੂੰ ਜੋ ਪੜਾਉਣ ਵਾਲਾ ਸਾਨੂੰ ਦੱਸ ਗਿਆ।
ਹਾਂ ਬਈ, ਬਾਜਾ ਦੇ ਨਾਦੀ ਦੇ ਜ਼ੁਲਮ ਤੂਫਾਨ ਤੋਂ ਫੈਸਲੇ ਕਰਾਉਣੇ ਸੱਚੇ ਭਗਵਾਨ ਤੋਂ।
ਆਂਦੇ ਉੱਤੋਂ ਮਾਰੇ ਮਿੱਠੀਆਂ, ਦਿਲਾਂ ਦਾ ਖੋਟਿਆ, ਚੰਦਾ ਰੋਜ਼ ਝੂਠੇ ਚਮਕਾਰੇ ਗੋਟਿਆ।
ਹਾਂ ਬਈ ਰਜਬ ਅਲੀ ਕਰਾਂਗੀ ਪਿਆਰੀ
ਜਾਨ ਨਾ, ਜ਼ੋਰ ਲਾ ਲੋ ਬਣਨਾ ਮੁਸਲਮਾਨ ਨਾ।